ਹਨਾ ਸਮਰ, ਇਦਾਂ ਹੀ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਤੇ ਸ਼ਤਾਬਦੀ ਟ੍ਰੇਨ ਜਿਹਦੇ ਵਿੱਚ ਹੁਣ ਆਪਾਂ ਜਾਵਾਂਗੇ। ਹਾਂ ਸਮਰ, ਕੀ ਕਹਿਣਾ ਚਾਹੇਗਾ? ਚੜਾ ਕੇ ਮੁੜ ਜਾਏਗਾ ਫਿਰ ਹੁਣ ਹੈਂ ਦਾਦੂ ਦੇ ਨਾਲ? ਠੀਕ ਹੈ। ਟ੍ਰੇਨ ਦੇ ਤੁਰਨ ਦਾ ਟਾਈਮ ਹੋ ਗਿਆ। ਚਲੋ ਓਕੇ, ਬਾਏ। ਦੇਖੋ ਵੀ ਹੜ੍ਹਾਂ ਦਾ ਪਾਣੀ ਦਰਿਆਵਾਂ ਦੇ ਵਿੱਚ ਕਿੱਦਾਂ ਠੱਠਾ ਮਾਰ ਰਿਹਾ। ਆ ਸਾਰੇ ਪੈਸੇਂਜਰ ਸ਼ਤਾਬਦੀ ਚੋਂ ਹੀ ਉਤਰੇ ਆ ਇਸ ਟਾਈਮ ਤੇ ਆਹ ਖੜੀ ਆਪਣੀ ਸ਼ਤਾਬਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਦਿੱਲੀ। ਦਿੱਲੀ ਆਪਾਂ ਨੂੰ ਇੱਕ ਛੋਟਾ ਜਿਹਾ ਕੰਮ ਆ, ਉਹ ਕਰਨ ਚੱਲੇ ਆ। ਤੇ ਹੁਣ ਸ਼ਾਮ ਦੀ ਚਾਰ ਵੱਜ ਗਏ ਤੇ ਚਾਲੀ ਮਿੰਟ ਤੇ ਜਿਹੜੀ ਟ੍ਰੇਨ ਆ ਸ਼ਤਾਬਦੀ ਅੰਮ੍ਰਿਤਸਰੋਂ, ਉਹਦੇ ਤੇ ਆਪਾਂ ਬਹਿਣਾ ਤੇ ਰਾਤ ਨੂੰ ਗਿਆਰਾਂ ਵਜੇ ਦਿੱਲੀ। ਤੇ ਦੋ ਚਾਰ ਦਿਨਾਂ ਦਾ ਉੱਥੇ ਕੰਮ ਹੈ, ਕੰਮ ਕਰਕੇ ਤੇ ਫਿਰ ਆਪਾਂ ਵਾਪਸ ਪਿੰਡ ਆ ਜਾਣਾ ਟ੍ਰੇਨ ਤੇ। ਹਨਾ ਸਮਰ, ਇੱਦਾਂ ਹੀ ਆ। ਤੇ ਆ ਜਾਓ ਜੀ, ਹੁਣ ਆਪਾਂ ਚੱਲੀਏ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਤੇ ਸ਼ਤਾਬਦੀ ਟ੍ਰੇਨ ਜਿਹਦੇ ਵਿੱਚ ਹੁਣ ਆਪਾਂ ਜਾਵਾਂਗੇ। ਹਾਂ ਸਮਰ, ਕੀ ਕਹਿਣਾ ਚਾਹੇਗਾ? ਚੜਾ ਕੇ ਮੁੜ ਜਾਏਗਾ ਫਿਰ ਹੁਣ ਹੈਂ ਦਾਦੂ ਦੇ ਨਾਲ? ਠੀਕ ਹੈ। ਕਿੱਥੇ ਆ ਡੈਡੀ? ਵੀ ਆ ਗਏ ਇੱਧਰ। ਤੇ ਆਪਾਂ ਹੁਣ ਚੱਲੀਏ ਪਿਛਲੇ ਪਾਸੇ ਆਪਣੀ ਸੀਟ ਤੇ। ਆ ਜਾਓ।
ਟ੍ਰੇਨ ਦੇ ਤੁਰਨ ਦਾ ਟਾਈਮ ਹੋ ਗਿਆ। ਚਲੋ ਓਕੇ, ਬਾਏ ਬਾਏ, ਜਾਓ। ਟ੍ਰੇਨ ਪਈ ਆਪਣੀ ਤੁਰ ਪੂਰੇ ਚਾਰ ਵੱਜ ਕੇ ਤੇ ਪੰਜਾਹ ਮਿੰਟ ਤੇ, ਚਾਰ ਵੱਜ ਕੇ ਪੰਜਾਹ ਮਿੰਟ ਤੇ ਅੰਮ੍ਰਿਤਸਰੋਂ ਟ੍ਰੇਨ ਤੁਰ ਪਈ ਆ। ਤੇ ਹੁਣ ਡੈਡੀ ਹੋਣੀ ਚਲੇ ਗਏ, ਸਮਰ ਵੀ ਚਲਾ ਗਿਆ, ਹੁਣ ਆਪਾਂ ਚੱਲਦੇ ਹਾਂ। ਫੂਡ ਸਰਵ ਕਰ ਰਹੇ ਆ ਬੰਦੇ ਤੇ ਆ ਗਿਆ ਫੂਡ। ਮੈਂ ਇੱਕ ਮੇਰੇ ਖਿਆਲ ਕੋਈ ਬਿਸਕੁਟ ਬੁਸਕੁਟ ਜਿਹਾ ਵਾ, ਇੱਕ ਸੈਂਡਵਿਚ, ਨਮਕੀਨ, ਇੱਕ ਆਇਆ ਪਤੀਸਾ ਬਸ, ਤੇ ਨਾਲ ਗਰਮ ਪਾਣੀ। ਇਹਦੇ ਵਿੱਚ ਤੁਸੀਂ ਆਪਣੀ ਚਾਹ ਬਣਾ ਕੇ ਪੀਓ। ਟ੍ਰੇਨ ਅਜੇ ਅੰਮ੍ਰਿਤਸਰ ਸਟੇਸ਼ਨ ਤੋਂ ਬਾਹਰ ਨਿਕਲੀ ਆ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਜਿਹੜਾ ਫੂਡ ਹੈ ਉਹ ਸਰਵ ਕਰਨਾ ਸ਼ੁਰੂ ਕਰਤਾ। ਪਹਿਲਾਂ ਆਈ ਸੀਗੀ ਪਾਣੀ ਦੀ ਬੋਤਲ ਆਹ ਵਾਲੀ, ਤੇ ਉਸ ਤੋਂ ਬਾਅਦ 'ਚ ਫਿਰ ਹੁਣ ਫੂਡ। ਚਾਹ ਦੀ ਕਿੱਟ ਆ, ਨਾਲ ਦੁੱਧ ਤੇ ਟਮਾਟੋ ਕੈਚਅਪ। ਬਣਾਉਂਦੇ ਆ ਚਾਹ। ਚੱਲ ਪਈ ਟ੍ਰੇਨ ਇੱਥੋਂ ਬਿਆਸ ਤੋਂ। ਦੋ ਮਿੰਟ ਦਾ ਹੀ ਹੋਲਡ ਹੈ ਇੱਥੇ, ਦੋ ਮਿੰਟ ਤੋਂ ਬਾਅਦ ਇੱਥੋਂ ਟ੍ਰੇਨ ਚੱਲ ਪਈ ਆ। ਤੇ ਬਿਆਸ ਦਾ ਪਾਣੀ ਵੇਖੋ ਕਿੰਨਾ ਚੜਿਆ ਪਿਆ ਪੂਰਾ ਉੱਪਰ ਤੱਕ। ਇਸ ਸਾਈਡ ਵੀ ਤੇ ਇਸ ਸਾਈਡ ਵੀ ਪੂਰਾ ਫੁੱਲ ਭਰਿਆ ਪਿਆ ਇਸ ਟਾਈਮ।
ਦੇਖੋ ਵੀ ਹੜ੍ਹਾਂ ਦਾ ਪਾਣੀ ਦਰਿਆਵਾਂ ਦੇ ਵਿੱਚ ਕਿੱਦਾਂ ਠਾਠਾਂ ਮਾਰ ਰਿਹਾ। ਰਾਤ ਦਾ ਟਾਈਮ ਹੋ ਗਿਆ ਤੇ ਹੁਣ ਬਾਹਰ ਤੇ ਕੁਛ ਨਹੀਂ ਦਿਸ ਰਿਹਾ। ਤੇ ਇੱਧਰ ਆ ਗਈ ਆਪਣੀ ਰੋਟੀ। ਰੋਟੀ ਦੇ ਵਿੱਚ ਵੇਖਦੇ ਹਾਂ ਕੀ ਕੀ ਆ। ਨਾਲ ਨਾਲ ਇੱਕ ਦਹੀਂ, ਦਹੀਂ ਆ ਇੱਕ, ਤੇ ਠੀਕ ਆ ਸੌਂਫ,
हेलो। हाँ।
ਨਾਲ ਰੋਟੀਆਂ,
हाँ, कैसी
ਇੱਕ ਆ ਚਮਚ ਤੇ
अरे निंबू के निंबू के गरम कर रहे थे।
ਦਾਲ।
निंबू के मरोड़ से गरम कर रहे थे, मजा रहा था देखने। ठीक है ना? बस ठीक है, वैसे जाना पर भी गरम कर देंगे।
ਆ ਗਈ ਜੀ ਦਾਲ।
और फिर आवाज किस लगाएंगे। ठीक है।
ਇਸ ਤੋਂ ਇਲਾਵਾ ਇਹ 'ਚ ਵੇਖਦੇ ਹਾਂ।
ਆ ਗਏ ਚੌਲ। ਲਓ ਜੀ, ਆ ਗਈ ਆਪਣੀ ਪਨੀਰ ਦੀ ਸਬਜ਼ੀ। ਤੇ ਇਹਦੇ 'ਚ ਕੀ ਹੋ ਸਕਦਾ? ਇਹਦੇ 'ਚ ਆ ਗਈ ਆਪਣੀ ਆਲੂ ਗੋਭੀ ਦੀ ਸਬਜ਼ੀ। ਆਹ ਨੇ ਨਾਲ ਰੋਟੀਆਂ ਤੇ ਨਾਲ ਅਚਾਰ। ਤੇ ਹੁਣ ਰੋਟੀ। ਲਓ ਜੀ, ਰੋਟੀ ਆਪਾਂ ਲਈ ਅੰਬਾਲੇ ਤੋਂ। ਬਾਹਰ ਤੇ ਖਤਮ ਹੋ ਗਿਆ ਵਾ। ਅਸੀਂ ਤੇ ਰੋਟੀ ਖਾਣ ਲੱਗੇ ਹੁਣ ਜਾਣਾ ਥੱਲੇ। ਚੱਲ ਬੜਾ ਟਾਈਮ ਪੈ ਗਿਆ।
This train is ready for departure from platform one. Wish you all a very happy and
ਤਿੰਨ ਨੰਬਰ ਪਲੇਟਫਾਰਮ ਤੇ ਟ੍ਰੇਨ ਆ ਗਈ ਆਪਣੀ ਤੇ ਇੱਥੋਂ ਹੁਣ ਚੱਲਦੇ ਆਂ। ਆਹ ਟ੍ਰੇਨ ਸੀ ਆਪਣੀ ਅੰਮ੍ਰਿਤਸਰ ਸ਼ਤਾਬਦੀ, ਜੋ ਕਿ ਅੱਜ ਲੇਟ ਪਹੁੰਚੀ ਇੱਥੇ।
ਆ ਸਾਰੇ ਪੈਸੇਂਜਰ ਸ਼ਤਾਬਦੀ ਚੋਂ ਹੀ ਉਤਰੇ ਆ ਇਸ ਟਾਈਮ ਤੇ। ਆਹ ਖੜੀ ਆਪਣੀ ਸ਼ਤਾਬਦੀ। ਸਟੇਸ਼ਨ ਤੋਂ ਉਤਰ ਕੇ ਤੇ ਹੁਣ ਇਧਰਲੇ ਪਾਸੇ, ਬਾਹਰਲੇ ਪਾਸੇ ਜਾ ਰਹੇ ਆ, ਜਿੱਧਰਲੇ ਪਾਸੇ ਉਹ ਆਪਾਂ ਨੂੰ ਕੋਈ ਗੱਡੀ ਵਗੈਰਾ ਮਿਲ ਸਕੇ। ਤੇ ਇਧਰੋਂ ਵੇਖਦੇ ਆ ਫਿਰ ਤੇ ਕਿੱਧਰ ਨੂੰ ਜਾਣਾ, ਕੋਈ ਰੂਮ ਵਗੈਰਾ ਲੈਂਦੇ ਆ ਹੁਣ ਇੱਥੇ, ਕਿਉਂਕਿ ਰਾਤ ਦਾ ਟਾਈਮ ਹੋ ਚੁੱਕਿਆ। ਤੇ ਬਾਕੀ ਕੰਮ ਹੁਣ ਸਵੇਰੇ ਕਰਾਂਗੇ, ਕਿਉਂਕਿ ਹੁਣ ਸਾਢੇ ਗਿਆਰਾਂ ਹੋ ਗਏ ਆ। ਤੇ ਹੁਣ ਵੀਡੀਓ ਨੂੰ ਇੱਥੇ ਹੀ ਕਰਦੇ ਆ ਬੰਦ। ਜਿੰਨਾ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਤਾਂ ਜੋ ਤੁਹਾਡੇ ਵਾਸਤੇ ਹੋਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਿਹਾ ਕਰੀਏ। ਤੇ ਹੁਣ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।